ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਆਪ ਜੀ ਨੂੰ ਉਸ ਮਹਾਨ ਸ਼ਖਸੀਅਤ ਦੇ ਦਰਸ਼ਨ ਕਰਾਵਾਂਗੇ ਜਿਨ੍ਹਾਂ ਨੇ ਪਰਮੇਸ਼ਰ ਭਗਤੀ, ਗੁਰੂ ਭਗਤੀ ਅਤੇ ਦੇਸ਼ ਭਗਤੀ ਤਿੰਨਾਂ ਨੂੰ ਇੱਕੇ ਸਾਥ ਨਿਭਾਇਆ। ਐਸੀ ਮਹਾਨ ਸ਼ਖਸੀਅਤ ਦੇਸ਼ ਭਗਤ ਸੰਤ ਬਾਬਾ ਵਸਾਖਾ ਸਿੰਘ ਜੀ। ਆਪਾਂ ਸਾਰਿਆਂ ਤੋਂ ਪਹਿਲਾਂ ਬਾਬਾ ਵਸਾਖਾ ਸਿੰਘ ਜੀ ਦੇ ਵੱਡ ਵਡੇਰਿਆਂ ਦਾ ਇਤਿਹਾਸ ਸਰਵਣ ਕਰਦੇ ਹਾਂ। ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਤੇ ਇੱਕ ਸਿੱਖ ਹੋਇਆ ਜਿਨ੍ਹਾਂ ਦਾ ਨਾਮ ਸੀ ਬਾਬਾ ਮੋਹਰਾ ਜੀ। ਬਾਬਾ ਮੋਹਰਾ ਜੀ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਕਰ ਕਮਲਾਂ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਔਰ ਭਾਈ ਮੋਹਰਾ ਜੀ ਅੰਮ੍ਰਿਤ ਛਕ ਕੇ ਭਾਈ ਮੋਹਰ ਸਿੰਘ ਜੀ ਬਣੇ। baba mohar singh ji ਬਹੁਤ ਕਿਰਤੀ ਅਤੇ ਨਾਮ ਵਿੱਚ ਭਿੱਜੀ ਹੋਈ ਸ਼ਖਸੀਅਤ ਸਨ। ਉਹਨਾਂ ਦੇ ਨਾਮ ਵਿੱਚ ਭਿੱਜੇ ਹੋਣ ਤੋਂ ਹੀ ਉਹਨਾਂ ਦੀ ਕਿਰਤ ਨੂੰ ਵੇਖ ਕਰਕੇ, ਉਹਨਾਂ ਦੇ ਨਾਮ ਜਪਣ, ਉਹਨਾਂ ਦੀ ਭਜਨ ਬੰਦਗੀ ਨੂੰ ਵੇਖ ਕਰਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ baba mohar singh ji ਤੇ ਬਖਸ਼ਿਸ਼ ਵੀ ਕੀਤੀ। ਬਹੁਤ ਪਿਆਰੇ ਬਚਨ ਨੇ, ਮੋਹਰੇ ਸਿੱਖ ਤੋਂ ਮੋਹਰ ਸਿੰਘ ਸੱਜਿਆ, ਅੰਮ੍ਰਿਤ ਗੁਰੂ ਦਸ਼ਮੇਸ਼ ਛਕਾਇਆ ਜੈਸੇ। ਮੋਹਰ ਸਿੰਘ ਫਿਰ ਗੁਰਾਂ ਦੀ ਸੇਵ ਕੀਤੀ, ਵਰ ਗੁਰੂ ਦਸ਼ਮੇਸ਼ ਤੋਂ ਪਾਇਆ ਜੈਸੇ। ਮਿਹਰ ਕੀਤੀ ਮਹਾਰਾਜ ਦਿਆਲ ਹੋਏ, ਗੁਰੂ ਸਾਹਿਬ ਨੇ ਬਚਨ ਫੁਰਮਾਇਆ ਜੈਸੇ। ਪੁੱਤਰ ਹੋਣਗੇ ਤੇਰੇ ਜੀ ਪੰਜ ਭਾਈ, ਮੋਹਰ ਸਿੰਘ ਨੂੰ ਗੁਰਾਂ ਵਡਿਆਇਆ ਜੈਸੇ। ਤੇਰੀ ਕੁੱਲ ਵਿੱਚ ਭਗਤੀ ਤੇ ਸਿੱਖੀ ਰਹਿਸੀ, ਮੋਹਰ ਸਿੰਘ ਨੂੰ ਸਾਹਿਬਾਂ ਚਿਤਾਇਆ ਜੈਸੇ। ਪੰਜ ਪੁੱਤਰ ਜੀ ਖਾਲਸਾ ਠੀਕ ਹੋਏ, ਗੁਰੂ ਸਾਹਿਬ ਨੂੰ ਸੰਤੋ ਸੀ ਭਾਇਆ ਜੈਸੇ। ਉਸ ਮਹਾਨ ਸ਼ਖਸੀਅਤ baba mohar singh ji ਦੇ ਘਰ ਵਿੱਚ ਪੰਜ ਪੁੱਤਰ ਹੋਏ, bhai sobha singh ji, bhai joga singh ji, Bhai tega singh ji, Bhai Megh Singh ji ਅਤੇ Bhai bheg singh ji. ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿਹੜੇ ਪੰਜ ਪੁੱਤਰ ਸਨ, ਇਹਨਾਂ ਦੀ ਸਿੱਖ ਇਤਿਹਾਸ ਵਿੱਚ ਆਪਣੀ ਇੱਕ ਵਿਲੱਖਣ ਥਾਂ ਹੈ।
ਬਾਬਾ ਸ਼ੋਭਾ ਸਿੰਘ ਜੀ Ahluwalia ਮਿਸਲ ਵਿੱਚ ਰਹਿ ਕੇ ਬੜੀ ਤੇਗ ਵਾਹੁੰਦੇ ਰਹੇ ਹਨ। ਬਾਬਾ ਜੋਗਾ ਸਿੰਘ ਜੀ akali phula singh ji ਦੀ ਕਮਾਨ ਹੇਠ ਜਿਨ੍ਹਾਂ ਨੇ ਮੈਦਾਨੇ ਜੰਗ ਵਿੱਚ ਖੂਬ ਖੰਡੇ ਖੜਕਾਏ। Baba tega singh ji ਜੋ ਸਰਦਾਰ ਹਰੀ ਸਿੰਘ ਜੀ ਦੇ ਨਾਲ ਰਹਿ ਕਰਕੇ ਕਾਬਲ ਵਿੱਚ ਜਾ ਕੇ ਪੰਥ ਖਾਲਸੇ ਦੀ ਧਾਕ ਬਿਠਾਉਣ ਵਾਸਤੇ ਹਮੇਸ਼ਾ ਜੱਦੋ ਜਹਿਦ ਕਰਦੇ ਰਹੇ। Baba bheg singh ji ਜਿਨ੍ਹਾਂ ਨੇ maharaja ranjit singh ji ਦੇ ਨਾਲ ਰਹਿ ਕਰਕੇ ਮੈਦਾਨੇ ਜੰਗ ਵਿੱਚ ਮੱਲਾਂ ਮਾਰੀਆਂ। baba megh singh ji ਜੋ ਘਰ ਦਾ ਵਾਹੀ ਦਾ ਕੰਮ ਕਰਿਆ ਕਰਦੇ ਸਨ, ਆਪਣੀ ਕਿਰਤ ਕਰਿਆ ਕਰਦੇ ਸਨ। ਇਸੇ ਪਰਿਵਾਰ ਵਿੱਚੋਂ baba megh singh ji ਦੇ ਘਰ ਵਿੱਚ ਪੰਜ ਪੁੱਤਰਾਂ ਦਾ ਜਨਮ ਹੋਇਆ। Baba ala singh ji, baba nihal singh ji, baba mala singh ji, ਬਾਬਾ ਖੁਸ਼ਹਾਲ ਸਿੰਘ ਜੀ ਅਤੇ ਬਾਬਾ ਦਿਆਲ ਸਿੰਘ ਜੀ। ਇਸ ਮਹਾਨ ਸ਼ਖਸੀਅਤ ਬਾਬਾ ਦਿਆਲ ਸਿੰਘ ਜੀ ਦੇ ਘਰ ਦੇ ਵਿੱਚ ਸਤਿਕਾਰਯੋਗ ਮਾਤਾ ਇੰਦ ਕੌਰ ਜੀ ਦੀ ਕੁੱਖ ਤੋਂ ਸੰਨ ਅਠਾਰਾਂ ਸੌ ਸਤੱਤਰ ਈਸਵੀ ਨੂੰ ਉਹ ਪਾਵਨ ਪਵਿੱਤਰ ਧਰਤੀ ਨਗਰ Dadehar Sahib ਵਿਖੇ ਬਾਬਾ ਵਿਸਾਖਾ ਸਿੰਘ ਜੀ ਦਾ ਪਾਵਨ ਜਨਮ ਹੋਇਆ। ਗੁਰੂ ਕੀ ਸਿੱਖ ਸੰਗਤ, ਬਹੁਤ ਸਾਰੇ ਇਤਿਹਾਸਕਾਰਾਂ ਨੇ, ਬਹੁਤ ਸਾਰੇ ਗੁਣੀ ਜਨਾਂ ਨੇ ਇਸ ਤਰ੍ਹਾਂ ਵਿਖਿਆਨ ਕੀਤਾ ਕਿ ਵਿਸਾਖ ਵਾਲੇ ਦਿਨ ਬਾਬਾ ਜੀ ਦਾ ਜਨਮ ਹੋਣ ਕਰਕੇ ਉਹਨਾਂ ਦਾ ਨਾਮ ਵਿਸਾਖਾ ਸਿੰਘ ਰੱਖਿਆ ਗਿਆ। ਪਰ ਗੁਰੂ ਕੀ ਸਿੱਖ ਸੰਗਤ, ਜਦੋਂ ਅਸੀਂ ਬਾਬਾ ਵਿਸਾਖਾ ਸਿੰਘ ਜੀ ਦੀ ਆਪਣੀ ਸਵੈ ਜੀਵਨੀ, ਉਹਨਾਂ ਦੀ ਆਪਣੀ ਆਤਮ ਕਥਾ ਪੜ੍ਹਦੇ ਹਾਂ ਨਾ, ਉਹਦੇ ਵਿੱਚ ਬਾਬਾ ਵਿਸਾਖਾ ਸਿੰਘ ਜੀ ਆਪਣੇ ਜਨਮ ਦੇ ਸਮੇਂ ਦਾ ਸਾਰਾ ਦ੍ਰਿਸ਼, ਸਾਰਾ ਸਮਾਂ ਉਹ ਬਿਆਨ ਕਰਦੇ ਨੇ। ਉਹਨਾਂ ਦੀ ਆਪਣੀ ਰਚਨਾ ਹੈ। ਸੰਨ ਉੱਨੀ ਸੌ ਚੌਂਤੀ ਬਿਕਰਮੀ ਸੀ, ਚੜ੍ਹ ਮਾਹ ਵਿਸਾਖ ਜਦ ਆਇਆ ਸੰਤੋ, ਅੱਧਾ ਗਿਆ ਵਿਸਾਖ ਜਦ ਬੀਤ ਸਿੰਘੋ, ਹੁਕਮ ਓਸ ਕਰਤਾਰ ਪਠਾਇਆ ਸੰਤੋ, ਦਿਨ ਢਲ ਕਰ ਪਿਛਲਾ ਪਹਿਰ ਹੋਇਆ, ਸੇਵਾਦਾਰ ਫਿਰ ਜਨਮ ਸੀ ਪਾਇਆ ਸੰਤੋ, ਇੰਦ ਕੌਰ ਦੀ ਕੁੱਖੋਂ ਮੈਂ ਹੋ ਪੈਦਾ, ਦਿਆਲ ਸਿੰਘ ਜੀ ਪਿਤਾ ਅਖਵਾਇਆ ਸੰਤੋ, ਬਾਬੇ ਸਾਹਿਬ ਨੇ ਗੁਰਾਂ ਦਾ ਵਾਕ ਲੈ ਕੇ ਵਿਸਾਖਾ ਸਿੰਘ ਫਿਰ ਨਾਮ ਰਖਾਇਆ ਸੰਤੋ। ਗੁਰੂ ਕੀ ਸਿੱਖ ਸੰਗਤ, ਬਾਬਾ ਜੀ ਦੀ ਆਪਣੀ ਰਚਨਾ ਵਿੱਚ ਇਹ ਜ਼ਿਕਰ ਹੈ, ਅੱਧਾ ਗਿਆ ਵਿਸਾਖ ਜਦ ਬੀਤ ਸਿੰਘੋ। ਇਹਦਾ ਭਾਵ ਵਿਸਾਖ ਦਾ ਅੱਧਾ ਮਹੀਨਾ ਬੀਤ ਚੁੱਕਾ ਸੀ। ਔਰ ਸਤਿਗੁਰੂ ਜੀ ਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦਾ ਮੁੱਖ ਵਾਕ ਲੈ ਕੇ, ਬਾਬੇ ਸਾਹਿਬ ਨੇ ਗੁਰਾਂ ਦਾ ਵਾਕ ਲੈ ਕੇ ਵਿਸਾਖਾ ਸਿੰਘ ਫਿਰ ਨਾਮ ਰਖਾਇਆ ਸੰਤੋ। baba visakha singh ji ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਮੁੱਖ ਵਾਕ ਲੈ ਕੇ ਤੇ ਸਤਿਗੁਰੂ ਜੀ ਦੇ ਮੁੱਖ ਵਾਕ ਦੇ ਪਹਿਲੇ ਅੱਖਰ ਤੋਂ baba visakha singh ji ਦਾ ਨਾਮ ਰੱਖਿਆ ਗਿਆ। ਇਹ baba visakha singh ji ਦਾ ਪਿਛੋਕੜ ਹੈ। ਅਸੀਂ ਆਉਣ ਵਾਲੀ ਵੀਡੀਓ ਵਿੱਚ ਕੋਸ਼ਿਸ਼ ਕਰਾਂਗੇ Dadehar Sahib ਉਹ ਪਾਵਨ ਪਵਿੱਤਰ ਧਰਤੀ ਜਿੱਥੋਂ ਅਨੇਕਾਂ ਮਹਾਪੁਰਸ਼ਾਂ ਸਤਪੁਰਸ਼ਾਂ ਦਾ ਜਨਮ ਹੋਇਆ, ਉਹ Dadehar Sahib ਦੀ ਧਰਤੀ ਕਿਵੇਂ ਵਸੀ, ਕਿੰਨਾਂ ਨੇ ਆ ਕੇ Dadehar Sahib ਨੂੰ ਵਸਾਇਆ। ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਵਿੱਚ ਉਹ ਸਾਰਾ ਇਤਿਹਾਸ ਆਪ ਜੀ ਦੇ ਸਨਮੁਖ ਰੱਖ ਸਕੀਏ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।